ਸਤਿ ਸ਼੍ਰੀ ਅਕਾਲ ਵੀਰ ਜੀ, ਮਨਮੀਤ ਡੇਅਰੀ ਫਾਰਮ ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ, ਅੱਜ ਸੋਨੂ ਵੀਰ ਕੋ ਆਏ ਆ, ਆਓ ਕਰਦੇ ਹਾਂ ਗੱਲਬਾਤ।
ਬਿੱਟਾ ਚਰਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ,
ਬਹੁਤ ਵਧੀਆ
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਕਾਰੋਬਾਰ?
ਵਧੀਆ ਵੀਰ ਜੀ, ਤੁਸੀਂ ਦੱਸੋ ਆਪਣੇ ਬਾਰੇ।
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਵੀਰ ਜੀ।
ਚਲੋ ਵਧੀਆ ਚਾਹੀਦਾ ਵੀਰ ਜੀ।
ਅੱਜ ਕਿੰਨੇ ਪਸ਼ੂ ਆ?
ਅੱਜ ਦੋ ਲੈ ਕੇ ਆਏ ਵੀਰ ਜੀ, ਟੌਪ ਕਲਾਸ ਜਰਸੀ ਵੈੜਾਂ ਦਾ ਵੀ ਟੌਪ ਦੀਆਂ।
ਦੋ ਜੇ ਵੀਰ ਵੀਰ ਜੀ, ਦੋਵੇਂ ਸੱਜਰਾਂ ਜੀ। ਇੱਕ ਦਾ ਬੱਚਾ ਮਰਿਆ ਤੇ ਇੱਕ ਦਾ ਬਿਲਕੁਲ ਨਾੜੂ ਤੇ ਆ।
ਸੱਜਰਾ ਵੀਰ ਜੀ। ਠੀਕ ਹੈ ਵੀਰ ਜੀ, ਠੀਕ।
ਨਾੜੂ ਦੇ ਮਤਲਬ ਪੰਦਰਾਂ ਵੀਹ ਦਿਨਾਂ ਦੀ ਸੂਈ ਆ।
ਬਾਕੀ ਮਾੜਾ ਐਡਰੈਸ, ਨਾਂ ਤੇ ਨੰਬਰ ਦੱਸ ਦਿਓ ਆਪਣਾ ਪਹਿਲਾਂ।
ਸੋਨੂ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਨੌਂ ਅੱਠ ਸੱਤ ਅੱਠ ਚਾਰ ਜ਼ੀਰੋ ਇੱਕ ਜ਼ੀਰੋ ਉਣੰਜਾ।
ਹਾਂਜੀ
ਮੇਰਾ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ, ਦੋਵਾਂ ਨੰਬਰਾਂ ਤੇ WhatsApp ਚੱਲਦਾ ਜੀ।
ਠੀਕ ਹੈ ਵੀਰ ਜੀ।
ਹਾਂਜੀ
ਤੇ ਕਰੀਏ ਵੀਰ ਜੀ ਚਾਲੂ ਫਿਰ?
ਹਾਂਜੀ, ਕਰੀਏ ਵੀਰ ਜੀ।
ਚਲੋ ਦੱਸੋ ਵੀਰ ਜੀ।
ਹਾਂਜੀ, ਕਰੀਏ ਵੀਰ ਜੀ। ਵੀਰ ਜੀ, ਕਾਲੀ ਜਰਸੀ ਆ।
ਕਾਲੀ ਜਰਸੀ ਵੇਖੋ ਵੀਰ ਜੀ,
ਵੇਖੋ ਵੀਰ ਜੀ, ਥਣ ਲੇਵਾ ਪਹਿਲਾਂ ਵਿਖਾਓ ਵੈੜ ਦਾ। ਇੱਧਰ
ਵੇਖੋ ਵੀਰ ਜੀ, ਕਾਲੀ ਜਰਸੀ, ਥਣ ਲੇਵਾ ਸੋਹਣਾ ਲੱਗਾ।
ਮਾੜਾ ਜਿਹਾ ਨਾ ਡਰਦੇ ਕਦੇ ਆ ਵੇਖੋ, ਉਹ ਤਰ੍ਹਾਂ ਨਹੀਂ ਆ।
ਕੋਈ ਗੱਲ ਨਹੀਂ ਵੀਰ ਜੀ, ਹੁਣੇ ਕਨੇ ਦਿਖਾਓ।
ਵੇਖੋ ਆ, ਵੇਖੋ ਆ, ਵੇਖੋ ਆ, ਵੇਖੋ ਵੀਰ ਜੀ।
ਵੇਖੋ ਵੀਰ ਜੀ, ਵੀਰ ਨੇ ਹੱਥ ਲਾ ਕੇ ਦਿਖਾਤਾ, ਠੰਡੀ ਸੀਲ ਆ। ਮਾੜਾ ਫੇਸ ਕੁਆਲਿਟੀ ਦਿਖਾ ਦਿਓ।
ਵੀਰ ਜੀ, ਡੇਢ ਮਹੀਨੇ ਦੀ ਸੂਈ ਆ,
ਵੇਖੋ ਵੀਰ ਜੀ, ਡੇਢ ਮਹੀਨੇ ਦੀ ਵੀਰ ਕਹਿੰਦਾ ਸੂਈ ਆ, ਦਸ ਲੀਟਰ ਦੁੱਧ ਹਾਜ਼ਰ ਆ ਵੀਰ ਕਹਿੰਦਾ।
ਦਸ ਲੀਟਰ ਦੁੱਧ ਹਾਜ਼ਰ ਆ। ਹਾਂਜੀ, ਡੇਢ ਮਹੀਨੇ ਦੀ ਸੂਈ ਆ।
ਗਰੰਟੀ ਹੋਊ ਵੀਰ ਜੀ, ਇਹ ਨਹੀਂ ਕਿ ਧੋਖੇ ਨਾਲ ਦੇਣਾ ਕਿਸੇ ਨੂੰ ਡੰਗਰ।
ਹਾਂਜੀ ਹਾਂਜੀ ਵੀਰ ਜੀ।
ਗਰੰਟੀ ਹੋਊਗੀ, ਡੇਢ ਮਹੀਨੇ ਦੀ ਸੂਈ ਆ।
ਕੋਈ ਵੀਰ ਇਹ ਨਾ ਸਮਝਿਆ ਕਿ ਤੋਕੜ ਆ।
ਹਾਂਜੀ ਹਾਂਜੀ
ਵੀਰ ਜੀ, ਇਹ ਆਪਣੇ ਬੰਦਿਆਂ ਕੋਲ ਲਈ ਆ, ਡੇਢ ਮਹੀਨਾ ਸੂਈ ਨੂੰ ਹੋਇਆ ਵਾ।
ਹਾਂਜੀ ਹਾਂਜੀ ਵੀਰ ਜੀ।
ਦਸ ਕਿਲੋ ਦੁੱਧ ਆ, ਅੱਜ ਹੀ ਲਿਆਂਦੀ ਆ, ਹੁਣੇ ਘੜੀ ਹੋਈ ਗੱਡੀ ਉਤਾਰੀ ਆ।
ਉਹਨਾਂ ਪੰਤਾਲੀ ਹਜ਼ਾਰ ਦੀ ਲਈ ਜਾਂਦੇ, ਘੱਟ ਵੱਧ ਨਾ ਦੇ ਨਹੀਂ, ਸਾਨੂੰ ਬਾਹਰ ਜਾਣ ਦਾ ਮਤਲਬ ਕੰਮ ਪੈ ਗਿਆ,
ਹਾਂਜੀ, ਇਸ ਕਰਕੇ
ਠੀਕ ਹੈ, ਠੀਕ। ਤੇ ਵੀਰ
ਬੱਚੇ ਸਾਰੇ ਬਾਹਰ ਚਲ ਗਏ।
ਅਸੀਂ ਉਹਨਾਂ ਕੋਲ ਲੈ ਲਈ ਆ
ਵੀਰ ਜੀ ਖੋਲੋ ਫਿਰ, ਤੋਰੋ। ਵੇਖੋ ਵੀਰ ਜੀ, ਕਾਲਾ ਸ਼ਾਹ ਰੰਗ ਲੱਗਾ ਜਾਮਨੂ ਵਰਗਾ ਗਾਈ ਨੂੰ, ਪੂਰੀ ਕਾਲੀ ਆ।
ਵੀਰ ਜੀ। ਉਹ ਤੇ ਉਹ ਤੇ ਵੀਰ ਜੀ ਵੇਚਦੇ ਨਹੀਂ, ਬੜੇ ਸ਼ੌਂਕ ਨਾਲ ਉਹਨਾਂ ਨੇ ਲਿਆਂਦੀ ਸੀ।
ਵੇਖੋ ਵੀਰ ਜੀ, ਜਾਣ ਦੋ ਵੀਰ ਜੀ। ਵੇਖ ਲਓ ਵੀਰ ਜੀ, ਤੋਰ ਵੇਖ ਲਓ, ਚੰਗੀ ਲੱਗੀ। ਥਣ ਲੇਵਾ ਬਹੁਤ ਸੋਹਣਾ ਗਾਈ ਨੂੰ ਲੱਗਾ ਵਾ, ਕੱਲਾ ਕੱਲਾ ਥਣ ਲੱਗਾ। ਵੇਖ ਲਓ ਵੀਰ ਜੀ।
ਇਹ ਨਹੀਂ ਕਿ ਵੀਰ ਜੀ ਉੱਥੇ ਬਹਿਣ ਦੂ, ਇੱਧਰ ਰੱਖੋ।
ਦੱਸੋ ਵੀਰ ਜੀ, ਦਿਖਾਓ। ਵੇਖੋ ਵੀਰ ਜੀ, ਠੰਡੀ ਸੀਲ ਆ, ਵੀਰ ਕਹਿੰਦਾ ਕੋਈ ਗੱਲਬਾਤ ਨਹੀਂ। ਵੇਖੋ ਵੀਰ, ਚੈੱਕ ਕਰਾ ਕੇ ਦੋ ਦੱਸਣ ਦਿਆ ਤੁਹਾਨੂੰ, ਠੰਡੀ ਸੀਲ ਆ।
ਵੇਖੋ ਵੀਰ ਜੀ, ਹੀਰਾ ਵਾ ਹੀਰਾ।
ਵੇਖੋ ਵੱਛੀ।
ਕਾਲੀ ਜਰਸੀ ਵੀਰ ਜੀ, ਗਰਮੀਆਂ ਚ ਹੋਣ ਵਾਲੀ, ਸਾਰੀ ਗਰਮੀਆਂ ਸਿਆਲ ਚ ਹੋਣੇ, ਸਾਰਾ ਸਿਆਲ ਦੁੱਧ ਦੇਣਾ ਵੀਰ ਜੀ ਇਹਨੇ।
ਠੀਕ ਹੈ ਵੀਰ ਜੀ, ਠੀਕ ਹੈ, ਚੰਗੀ।
ਹਾਂਜੀ, ਆ ਵੇਖੋ, ਵਾਹ, ਵੇਖੋ ਵੀਰ ਜੀ।
ਵੇਖੋ ਵੀਰ ਜੀ, ਚਵਾ ਵੀਰ ਮਾਰ ਕੇ ਦਿਖਾਉਂਦੇ।
ਵੀਰ ਜੀ, ਇਸ ਤਰ੍ਹਾਂ ਕੱਲੀ ਗਾਈ ਨਹੀਂ ਬਹਿਣ ਦਿੰਦੀ।
ਨਹੀਂ ਬਹਿਣ ਦਿੰਦੀ, ਨਹੀਂ ਬਹਿਣ ਦਿੰਦੀ ਵੀਰ ਜੀ।
ਆ ਵੇਖੋ ਵੀਰ ਜੀ, ਇੱਥੇ ਬਹਿਣ ਦੇਣਗੀਆਂ ਪਰ ਭੋਮੇ 'ਚ ਪਤਾ ਨਹੀਂ ਵੀਰ ਜੀ ਕੀ ਚੀਜ਼ਾਂ ਵੇਲੋ, ਇੱਥੇ ਆਣ ਕੇ ਡੰਗਰ ਠੰਡਾ ਹੋ ਜਾਂਦਾ ਏ।
ਹਾਂਜੀ ਹਾਂਜੀ ਵੀਰ ਜੀ। ਵੇਖੋ ਵੀਰ ਜੀ, ਵੇਖੋ ਵੀਰ ਜੀ, ਚੰਗੀ ਗਾਈ, ਥਣ ਲੇਵਾ ਚੰਗਾ ਲੱਗਾ ਵਾ, ਫੇਸ ਕੁਆਲਿਟੀ ਵੀ ਚੰਗੀ ਲੱਗੀ ਆ, ਕੱਦ ਕਾਠ ਵੀ ਚੰਗਾ ਲੱਗਾ।
ਹਾਂਜੀ,
ਵੇਖੋ ਚੱਡਾ ਬਹੁਤ ਸੋਹਣਾ ਲੱਗਾ ਗਾਈ ਨੂੰ। ਵੇਖੋ ਵੀਰ ਜੀ,
ਨਾ ਨਾ ਵੀਰ ਜੀ, ਪੂਰਾ ਫੇਸ ਕੁਆਲਿਟੀ ਵਧੀਆ ਏ
ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ?
ਵੀਰ ਜੀ, ਮੁੱਲ ਛੋਟਾ ਜਿਹਾ, ਨਾ ਅਠਾਈ, ਨਾ ਤੀਹ, ਨਾ ਛੱਬੀ, ਪੰਜੀ ਹਜ਼ਾਰ ਦੀ ਦੇ ਦਾਂਗੇ
ਛੋਟਾ ਜਿਹਾ ਹੀ। ਹਾਂਜੀ, ਪੰਜੀ ਹਜ਼ਾਰ ਦੀ। ਹੋਰ ਕਰੋ ਵੀਰ ਜੀ ਮਾਨ।
ਵੀਰ ਜੀ। ਕਰ ਦਿੰਨੇ ਆ, ਚੌਵੀ ਹਜ਼ਾਰ ਦੀ ਦੇ ਦਈਏ, ਜਾਇਜ਼ ਆ ਵੀਰ ਜੀ।
ਚੌਵੀ ਹਜ਼ਾਰ ਦੀ। ਤੇ ਦੱਸੋ ਤੁਹਾਡਾ, ਦੱਸੋ ਹੋਰ ਕਰੋ।
ਵੀਰ ਜੀ, ਤੇਈ ਹਜ਼ਾਰ ਦੀ ਦੇ ਦਾਂਗੇ।
ਤੇਈ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ। ਬਹੁਤ ਵਧੀਆ ਵੀਰ ਉਹਨਾਂ ਰੇਟ ਕੀਤਾ, ਚੰਗਾ ਵਾ।
ਬਾਕੀ ਵੀਰ ਜੀ, ਸੱਜਰ ਕਰਕੇ ਦਵਾਂਗੇ, ਗਰੰਟੀ ਹੋਊ ਫੁੱਲ,
ਠੀਕ ਹੈ ਵੀਰ ਜੀ।
ਗਰੰਟੀ ਹੋਊ ਵੀਰ ਜੀ, ਕੋਈ ਇਹ ਨਹੀਂ ਕਿ ਵੀਰ ਜੀ ਫਿਕਸ, ਗਰੰਟੀ ਦਵਾਂਗੇ।
ਲੰਮਾ ਸੂਆ ਦੁੱਧ ਹੋਊਗੀ, ਗਰੰਟੀ ਦਵਾਂਗੇ। ਚਾਰ ਡੰਗ ਚਵਾਵਾਂਗੇ ਤੇ
ਹਾਂਜੀ ਹਾਂਜੀ ਵੀਰ ਜੀ। ਵੇਖੋ ਵੀਰ ਨੇ ਕਿਹਾ ਵਾ, ਉਹ ਕੋਈ ਧੋਖੇਧੜੀ ਵਾਲੀ ਗੱਲ ਨਹੀਂ, ਸਾਡੇ ਕੋਲ ਡੰਗਰ ਤਸੱਲੀ ਵਾਲਾ ਹੋਊ। ਜੇ ਸਾਡਾ ਕੋਈ ਲਾਂਭਾ ਕੋਈ ਮਾਰੂ ਆਪਾਂ ਯਾਦ
ਸਾਡੇ ਦਿਲ 'ਚ ਕੋਈ ਧੋਖਾ ਹੋਵੇ ਤੇ ਅਸੀਂ ਬੱਚਾ ਲਾਈਏ ਲਿਆ ਕੇ।
ਨਹੀਂ ਨਹੀਂ ਵੀਰ ਜੀ,
ਬਸ ਬਸ,
ਅਸੀਂ ਇਹੋ ਜਿਹਾ ਹੇਰਾ ਫੇਰੀ ਨਹੀਂ ਕਰਦੇ ਕਿਸੇ ਨਾਲ, ਪੈਸੇ ਬੜੇ
ਉਹ ਕੰਮ ਨਹੀਂ, ਇਹ ਹੇਰਾ ਫੇਰੀ ਨਹੀਂ ਵੀਰ ਜੀ ਕਰਦੇ।
ਨਹੀਂ ਵੀਰ ਜੀ, ਜਿਤਨਾ ਵੀਰ ਜੀ ਪਿੱਛੋਂ ਹੁੰਦਾ ਉਤਨਾ ਗਾਈ ਡੰਗਰ ਦੇਣਾ ਵਾ।
ਔਖੇ ਬੰਦੇ ਆ।
ਵੀਰ ਜੀ, ਤੁਸੀਂ ਵੇਲੋ ਚੈਨਲ ਤੇ ਤੁਹਾਡੇ ਵੀਡੀਓ ਪੈਂਦੀ ਆ, ਅੱਧੇ ਘੰਟੇ ਵੀਰ ਜੀ ਡੰਗਰ ਵਿਕਦਾ ਆਪਣਾ।
ਹਾਂਜੀ ਹਾਂਜੀ।
ਸਾਨੂੰ ਹੋਰ ਤਾਂ ਪਤਾ ਨਹੀਂ, ਸਾਡੀ ਵੀਡੀਓ ਬੜੀ ਚੱਲਦੀ ਜੇ, ਕਿਉਂ
ਹਾਂਜੀ
ਨਹੀਂ, ਬਹੁਤ ਵਧੀਆ ਮਰਜੀ।
ਅਸੀਂ ਹੇਰਾ ਫੇਰੀ ਨਹੀਂ ਕਰਦੇ, ਛੇਤੀ ਦੇ ਦਈਦਾ ਡੰਗਰ।
ਬਾਕੀ ਵੀਰ ਜੀ ਹੇਰਾ ਫੇਰੀ ਚਾਹੀਦੀ ਵੀ ਨਹੀਂ ਆ। ਬਾਕੀ ਆਪਣਾ ਜਿੰਨਾ ਚਲੋ ਵੀਰ ਰੱਖਦੇ ਮਾਣ ਕਰਕੇ ਦਿੰਦੇ ਡੰਗਰ ਜਿੰਨਾ ਹੁੰਦਾ ਵਾ।
ਹਾਂਜੀ, ਮਾਨ ਤਾਨ ਪੂਰਾ ਕਰੀਦਾ ਫਿਰ।
ਹਾਂਜੀ ਹਾਂਜੀ ਹਾਂਜੀ। ਤੇ ਵੀਰ ਜੀ, ਅਸੀਂ ਵੇਲੋ ਬਿਲਕੁਲ ਜਾਇਜ਼ ਰੇਟ ਪਾਉਂਦੇ ਆ, ਵੀਰ ਵੀ ਚਲੋ ਲੈ ਲੈਂਦੇ ਆ, ਪਿਆਰ ਪਿਆਰ ਦਿੰਦੇ ਆ ਵੀਰ।
ਹਾਂ, ਨਹੀਂ ਨਹੀਂ ਵੀਰ ਜੀ, ਮਾਲ ਤੁਹਾਡਾ ਭਾਅ ਚ ਹੁੰਦਾ, ਤੁਸੀਂ ਤਾਂ ਹੀ ਤੁਹਾਡਾ ਰੇਟ ਜਾਇਜ਼ ਹੁੰਦਾ।
ਵੀਰ ਜੀ, ਸਾਫ ਸੁਥਰਾ ਕੰਮ ਕਰਨ ਦੇ ਆ, ਸਾਫ ਸੁਥਰਾ ਜਿਹਨੂੰ ਆਂਦੇ ਆ।
ਹਾਂਜੀ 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 ਵੀਰ ਜੀ।
ਹਾਂਜੀ, ਜਿਹੜਾ ਕਰਦਾ ਵੀਰ ਜੀ ਮਾੜਾ ਉਹਨੂੰ ਕਰਨ ਦੋ, ਪਰ ਆਪਾਂ ਸਾਫ ਹੀ ਕਰਨਾ
ਨਹੀਂ ਨਹੀਂ ਵੀਰ ਜੀ, ਮਾੜਾ ਕਰਨਾ ਵੀ ਕਿਉਂ, ਹਰ ਕਿਸੇ ਨੇ ਪੈਸਾ ਬੜੀ ਮਿਹਨਤ ਨਾਲ ਬਣਦਾ। ਤੇ ਵੀਰ ਜੀ ਦੱਸਿਓ ਦੂਜੀ ਦਾ ਦੱਸਿਓ ਫਿਰ।
ਮਿਹਨਤ ਨਾਲ। ਇਹ ਵੀਰ ਜੀ ਜਰਸੀ ਜੇ ਪੰਜਾਬ ਵਾਲੀ,
ਜਰਸੀ ਪੰਜਾਬ ਵਾਲੀ ਵੇਖੋ ਵੀਰ ਜੀ
ਵੀਰ ਜੀ ਆਹ ਜੇ ਵੱਛੀ
ਗੇਰ ਦੀ ਵੱਛੀ ਮਗਰ ਵੇਖੋ ਵੀਰ ਜੀ, ਵੱਛੀ ਕਦੇ ਟੌਪ ਦੀ ਜਿਹਨੂੰ ਆਂਦੇ, ਨਗੀਨਾ ਹੀ ਪਾਇਆ, ਹੀਰਾ ਪਾਇਆ, ਹੀਰਾ ਹੀ।
ਬੱਚਾ ਵੇਖੋ ਵੀਰ ਜੀ, ਵੱਛੀ ਦਾ ਐਨ ਮੂੰਹ ਕਰੋ ਵੀਰ ਜੀ, ਵੱਛੀ ਦਾ ਵੇਖੋ ਵੀਰ ਜੀ, ਵੱਛੀ ਕਿੱਡੀ ਸੋਹਣੀ ਆ, ਕੰਨ ਕਰ ਪਿਓਰ
ਵੀਰ ਜੀ ਨਸਲ ਪਿਓਰ ਨਸਲ ਦੀ ਹੈ
ਗੇਰ ਗੇਰ ਪਿਓਰ ਗੇਰ ਵੀਰ ਜੀ, ਗੇਰ ਪਿਓਰ ਗੇਰ।
ਵੀਰ ਕਹਿੰਦਾ ਨਸਲ ਦੀ ਹੈ। ਵੇਖੋ ਪਿਓਰ ਆ, ਪਿਓਰ ਆ ਵੀਰ ਕਹਿੰਦਾ। ਵੇਖੋ ਵੀਰ ਜੀ, ਵੱਛੀ ਬਹੁਤ ਟੌਪ ਕਲਾਸ ਹੈ, ਬਹੁਤ ਸੋਹਣੀ ਆ।
ਹਾਂਜੀ, ਗੇਰ ਆ। ਆਹ ਵੇਖੋ ਵੀਰ ਜੀ, ਆਹ ਵੇਖੋ ਪਹਿਲਾਂ, ਆਹ ਚੀਜ਼ਾਂ ਚਾਹੀਦੀਆਂ ਇਹ ਵੀਰ ਜੀ।
ਵੇਖੋ ਵੀਰ ਜੀ, ਠੰਡੀ ਸੀਲ ਚਾਹੀਦੀਆਂ ਚਾਹੀਦੀਆਂ। ਵੇਖੋ ਵੀਰ ਜੀ,
ਆਹ ਇਧਰ ਵੇਖੋ, ਚਵਾ ਵੇਖੋ ਵੀਰ ਜੀ ਫਿਰ।
ਵੇਖੋ ਵੀਰ ਜੀ, ਠੰਡੀ ਧੀਰੀ ਵੀਰ ਨੇ ਧਾਰਾਂ ਮਾਰ ਕੇ ਦਿਖਾਤੀਆਂ ਵਾ, ਫੇਰ ਦਿਖਾ ਦਿੰਨੇ। ਵੇਖੋ ਵੀਰ ਜੀ, ਚਲੋ ਬਸ ਕਰੋ ਵੀਰ ਜੀ, ਬਸ ਕਰੋ।
ਵੀਰ ਜੀ, ਪੰਜਾਬ ਵਾਲੀ ਜਰਸੀ ਆ
ਪੰਜਾਬ ਵਾਲੀ ਜਰਸੀ ਵੀਰ ਜੀ, ਠੰਡੀ ਧੀਰੀ। ਵੇਖੋ ਵੀਰ ਹੱਥ ਲਾਉਂਦਾ, ਕੋਈ ਮਾਸਾ ਮਜਾਲ ਨਹੀਂ ਗਾਈ ਹਿਲ ਜੇ ਕਿਤੇ ਮਾਸਾ।
ਵੀਰ ਜੀ, ਇਹ ਭਾਵੇਂ ਲੱਤਾਂ ਨੂੰ ਫੜੀ ਰੱਖੋ, ਇਹੋ ਜਿਹੀ ਨਹੀਂ ਗੱਲ ਕੋਈ
ਨਹੀਂ, ਚੰਗੀ ਵੀਰ ਜੀ।
ਵੀਰ ਜੀ, ਦਸਾਂ ਬਾਰਾਂ ਦਿਨਾਂ ਦੀ ਸੂਈ ਜੇ।
ਵੀਰ ਜੀ। ਹਾਂਜੀ,
ਦਸਾਂ ਬਾਰਾਂ ਦਿਨਾਂ ਦੀ ਸੂਈ ਵੇਖ ਲਓ ਵੀਰ ਜੀ, ਬੱਚਾ ਬਹੁਤ ਸਵਾਦ, ਵੱਛੀ ਮਗਰ।
ਮਗਰ ਵੱਛੀ ਵੀਰ ਜੀ, ਇਹ ਨਹੀਂ ਵੀ ਦੋਵੇਂ ਗਾਵਾਂ ਦੋ ਬਣਨੀਆਂ ਨੇ, ਉਹਨੇ ਪੈਸੇ ਦੀ ਵੀਰ ਜੀ ਵੱਛੀ ਵੱਛੀ ਉਹ ਬਣ ਜਾਣੀ ਜਿੰਨੇ ਪੈਸੇ ਗਾਈ ਦੇ ਦੇਣੀ ਆ।
ਹਾਂਜੀ ਹਾਂਜੀ, ਵੇਖੋ ਜੀ, ਖੋਲਾ ਵੀਰ ਜੀ ਨੂੰ ਫਿਰ।
ਇਹਦਾ ਵੀਰ ਜੀ ਨਿੱਕਾ ਜਿਹਾ ਰੇਟ ਪਾਵਾਂਗੇ।
ਜੀ ਬਹੁਤ ਠੰਡੀ ਧੀਰੀ ਗਾਈ ਵੀਰ ਨੇ ਦਿਖਾਤਾ ਵਾ, ਫੇਸ ਕੁਆਲਿਟੀ ਦਿਖਾ ਦਿੰਦੇ।
ਵੇਖੋ ਵੀਰ ਜੀ, ਫੇਸ ਕੁਆਲਿਟੀ ਵੇਖੋ ਵੈੜ ਦੀ, ਵੇਖੋ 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 ਵੀਰ ਜੀ, ਨਿੱਕੀ ਜੀ ਜਿਹਨੂੰ ਆਂਦੇ ਆ।
ਵੇਖੋ ਨਿੱਕੀ ਜਿਹੀ ਬੂਥੀ ਲੱਗੀ ਹੈ ਗਾਈ ਨੂੰ। ਜਾਣ ਦੋ ਵੀਰ ਜੀ। ਵੇਖੋ ਵੀਰ ਜੀ, ਥਣ ਲੇਵਾ ਸੋਹਣਾ ਲੱਗਾ ਇਹਨੂੰ ਵੀ।
ਇਹ ਵੀ ਨਹੀਂ ਵੀਰ ਜੀ, ਆ ਵੇਖੋ, ਰੱਸੀ ਛੱਡੋ, ਭਾਵੇਂ ਇੱਥੇ ਬੈਠੇ ਰਹੋ।
ਵੇਖੋ ਵੀਰ ਜੀ, ਵੀਰ ਤਸੱਲੀ ਕਰਾ ਕੇ ਦਿਖਾਉਂਦਿਆ ਵਾ। ਵੀਰ ਕਹਿੰਦਾ ਉਹੋ ਜੀ ਨਹੀਂ ਮਿਲਣੀਆਂ ਵੀਰ ਜੀ।
ਆ ਵੇਖੋ ਵੀਰ ਜੀ, ਮਿਲਦੀਆਂ ਨਹੀਂ ਜਗਦੇ ਉਵੇਂ ਠੰਡੀਆਂ।
ਹਾਂਜੀ,
ਨਾਲੇ ਵੀਰ ਜੀ ਜਰਸੀ ਤੁਹਾਨੂੰ ਪਤਾ ਕਈ ਡੰਗਰ ਬਹਿਣ ਨਹੀਂ ਦਿੰਦੇ ਇਤਨਾ।
ਨਹੀਂ ਬਹਿਣ ਦਿੰਦੇ ਵੀਰ ਜੀ, ਨਹੀਂ ਬਹਿਣ ਦਿੰਦੇ।
ਹਾਂਜੀ
ਲੈ ਆਓ ਵੀਰ ਜੀ ਇਹਨੂੰ। ਵੇਖ ਲਓ ਵੀਰ ਜੀ, ਫੇਸ ਫੇਸ ਕੁਆਲਿਟੀ ਦਿਖਾ ਦਿੰਦੇ, ਸੋਹਣੀ ਲੱਗੀ ਬੂਥੀ, ਬਹੁਤ ਸੋਹਣੀ ਲੱਗੀ ਆ। ਪੰਜਾਬ ਵਾਲੀ ਜਰਸੀ ਜੋ ਵੀਰ ਜੀ ਪਿਓਰ। ਇਹਦਾ ਵੀਰ ਜੀ ਫਿਰ ਕੀ ਮੁੱਲ ਕਰਦੇ ਆਪਾਂ?
ਇਹਦਾ ਵੀਰ ਜੀ ਕੋਈ ਪੈਂਤੀ ਨਹੀਂ, ਕੋਈ ਬੱਤੀ ਨਹੀਂ, ਕੋਈ ਤੀਹ ਨਹੀਂ, ਕੋਈ ਅਠਾਈ ਨਹੀਂ ਵੀਰ ਜੀ, ਛੱਬੀ ਦੀ ਹਾਂ ਨਾ।
ਹਾਂਜੀ ਹਾਂਜੀ, ਛੱਬੀ ਦੀ ਵੀਰ ਕਹਿੰਦਾ ਹਾਂ ਨਾ,
ਤੇ ਦੁੱਧ ਇਹਦੇ ਥੱਲੇ ਹੈਗਾ ਜੀ ਅੱਠ ਲੀਟਰ, ਸੱਤ ਦੀ ਗਰੰਟੀ ਦਵਾਂਗੇ।
ਅੱਠ ਲੀਟਰ ਵੀਰ ਕਹਿੰਦਾ, ਸੱਤ ਦੀ ਆਪਾਂ ਪੂਰੀ ਫੁੱਲ ਗਾਰੰਟੀ ਦਵਾਂਗੇ।
ਵੀਰ ਜੀ,
ਫੁੱਲ ਫੁੱਲ ਹੋਰ ਕਿਸੇ ਕੋ ਵਪਾਰੀ ਕੋ ਹੋਵੇ ਤੇ ਬੱਤੀ ਪੈਂਤੀ ਤੋਂ ਘੱਟ ਦਵੇ ਨਾ।
ਚਲੋ ਵੀਰ ਜੀ, ਉਹ ਭਾਅ ਤੁਹਾਡਾ
ਅਸੀਂ ਕਿਸੇ ਨਾਲ ਨਹੀਂ ਚਲੋ ਕਰਦੇ, ਸਾਡੀ ਤੇ ਆਪਣੀ ਚੀਜ਼
ਵੀਰ ਜੀ
ਨਹੀਂ ਨਹੀਂ ਨਹੀਂ, ਵਧੀਆ ਵਧੀਆ।
ਵਿਕਦੀ।
ਵਿਕਦੀ ਵੀ ਆ ਸਤਾਈ ਅਠਾਈ ਹਜ਼ਾਰ ਦੀ ਵਿਕਦੀ ਵੀ ਆ, ਇਹ ਨਹੀਂ ਨਹੀਂ ਵਿਕਦੀ, ਪਰ ਤੁਹਾਨੂੰ ਪਤਾ ਜਾਇਜ਼ ਹੀ ਦੇ ਦੇਣੀ ਆ।
ਹਾਂਜੀ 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 ਵੀਰ ਜੀ, ਨਹੀਂ ਵਧੀਆ ਵੀਰ ਜੀ, ਵਧੀਆ।
ਹਾਂਜੀ
ਦੱਸੋ ਵੀਰ ਜੀ, ਕਰੋ ਮਾਨ ਥੋੜਾ ਬਹੁਤਾ।
ਪੰਜੀ ਹਜ਼ਾਰ ਦੀ ਦੇ ਦਾਂਗੇ।
ਪੰਜੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਵੀਰ ਜੀ, ਚੌਵੀ ਹਜ਼ਾਰ ਦੀ ਵੈੜ ਦੇ ਦਾਂਗੇ, ਮਿਲਣੀ ਨਹੀਂ, ਮਿਲਣੀ ਨਹੀਂ ਵੀਰ ਜੀ ਕਦੇ ਵੀ ਨਹੀਂ।
ਚੌਵੀ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ ਵੀਰ ਕਹਿੰਦਾ। ਨਹੀਂ ਮਿਲਦੀ, ਨਹੀਂ ਮਿਲਦੀ ਵੀਰ ਜੀ। ਬਹੁਤ ਵਧੀਆ ਵੀਰਾਂ ਨੇ ਜਾਇਜ਼ ਰੇਟ ਕੀਤਾ ਵਾ।
ਬਾਕੀ ਵੀਰ ਜੀ ਗਰਮੀ ਬੜੀ ਆ, ਦੁੱਧ ਦਸ ਬਾਰਾਂ ਲੀਟਰ ਕਿਸੇ ਦੇ ਘਰ ਕੱਢੂਗੀ, ਸੇਵਾ ਕਰੂਗਾ ਕੋਈ।
ਹਾਂਜੀ ਹਾਂਜੀ ਵੀਰ ਜੀ, ਗਰਮੀ ਪੈਣ ਹੀ ਬੜੀ ਡਈ ਆ।
ਗਰਮੀ ਕਰਕੇ ਦੁੱਧ ਡੰਗਰ ਸਾਰੇ ਥੋੜਾ ਘੱਟ ਦੇਣ ਦੇ ਆ।
ਬਾਕੀ ਵੇਖੋ ਵੀਰ ਜੀ, ਵੀਰ ਕਹਿੰਦਾ ਆਓ ਚਵਾਓ, ਪਾਸ ਕਰੋ ਤਸੱਲੀ ਕਰਕੇ, ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੋ।
ਬਿਲਕੁਲ ਬਿਲਕੁਲ।
ਵੀਰ ਜੀ, ਰੋਜ਼ ਵੀਡੀਓ ਪੈਂਦੀਆਂ, ਰੋਜ਼ ਵੀਰ ਵੀਰ ਭਰਾ ਸਿਆਣੇ ਚਲੋ ਸਾਰੇ ਰੋਜ਼ ਵੀਡੀਓ ਵੇਂਦੇ ਆ, ਪਰ ਵੀਰ ਜੀ ਇੰਨੇ ਇਹ ਦੁੱਧ ਵਾਲੀ ਗਾਈ ਚਲੋ ਅਸੀਂ ਦੇਣ ਦੇ ਆ ਵੀਰ ਜੀ, ਕਿਤੇ ਮਿਲਣੀ ਨਹੀਂ।
ਹਾਂਜੀ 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 ਵੀਰ ਜੀ, ਨਹੀਂ ਮਿਲਣੀ, ਨਹੀਂ ਮਿਲਣੀ ਵੀਰ ਜੀ, ਇਹ ਤਾਂ ਗੱਲ ਹੈਗੀ ਹੈਗੀ ਵੀਰ ਜੀ।
ਸੱਜਰ ਗਾਈ, ਬੱਚਾ ਵੀਰ ਜੀ ਮਗਰ ਵੱਛੀ ਆ। ਹਾਂਜੀ, ਸਾਡੇ ਤੁਹਾਨੂੰ ਪਤਾ ਅੱਗੇ ਵੀ ਡੰਗਰ ਪਾਉਂਦੇ ਵੀਰ ਜੀ, ਇੰਨੇ ਇੰਨੇ ਨਿੱਕੇ ਨਿੱਕੇ ਰੇਟ ਪਾਉਂਦੇ, ਹਜ਼ਾਰ ਹਜ਼ਾਰ ਪੰਜ ਸੌ ਪੰਜ ਸੌ ਕਮਾਈ ਲੈਂਦੇ ਆ।
ਵੇਖ ਪਾਉਂਦੇ ਪਾਉਂਦੇ ਵੀਰ ਜੀ। ਨਹੀਂ ਵੀਰ ਜੀ, ਬਾਕੀ ਤੁਹਾਡਾ ਰੇਟ ਜਾਇਜ਼ ਹੁੰਦਾ, ਬਹੁਤ ਸੋਹਣਾ ਰੇਟ ਕਰਦੇ ਤੁਹਾਨੂੰ ਵੀਰ, ਪਿਆਰ ਵੀ ਕਰਦੇ ਵੀਰ ਉਹਨਾਂ ਦੇ। ਵੀਡੀਓ ਕਦੋਂ ਆਉਣੀ, ਵੀਰ ਉਡੀਕਦੇ ਰਹਿੰਦੇ ਤੁਹਾਡੀ ਵੀਡੀਓ, ਪੁੱਛਦੇ ਰਹਿੰਦੇ ਕਿੱਦਣ ਪੈਣੀ ਵੀਰੇ।
ਵੀਰ ਜੀ ਬੜੇ ਵੀਰ ਪਿਆਰ ਕਰਦੇ ਇੰਨੇ ਆਏ, ਸਿੱਧਾ ਦਾ ਵੱਲੋਂ ਫੋਨ ਆਉਂਦੇ ਨਾ, ਪਿਛਲੀ ਵੀਡੀਓ ਤੇ ਇੰਨਾ ਰਿਸਪੌਂਸ ਮਿਲਣ ਡਿਆ ਵਾ।
ਹਾਂਜੀ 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 ਵੀਰ ਜੀ।
ਤੇ ਵੀਰ ਜੀ ਮੈਂ ਨਾ ਵੀਰ ਭੈਣ ਭਰਾ ਇਤਨਾ ਪਿਆਰ ਕਰਦੇ ਰਹਿਣ, ਰਿਸਪੌਂਸ ਮਿਲਦਾ ਜਾਵੇ ਵੀਡੀਓ ਤੋਂ ਕਿ ਚਲੋ ਗਾਂਹ ਦੀ ਗਾਂਹ ਹੋਰ ਗਾਹਕ ਵਧਣ।
ਹਾਂਜੀ ਵੇ ਬਾਕੀ ਵੀਰ ਜੀ ਐਡਰੈਸ ਨਾਂ ਤੇ ਨੰਬਰ ਦੱਸ ਦਿਓ ਆਪਣਾ।
ਸੋਨੂੰ ਜੀ, ਪਿੰਡ ਭੂਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਨੌਂ ਅੱਠ ਸੱਤ ਅੱਠ ਚਾਰ ਜ਼ੀਰੋ ਇੱਕ ਜ਼ੀਰੋ ਨੌਂ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ। ਸਤਿ ਸ਼੍ਰੀ ਅਕਾਲ ਜੀ।